ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਹੋਰ ਦੋਸਤੋ ਕੀ ਹਾਲ ਚਾਲ ਨੇ ਚੋਬਰਾਂ ਦੇ? ਤੇ ਅੱਜ ਕੱਲ੍ਹ ਤਾਂ ਗੇਟ ਗੂਟ ਲਾਤਾ ਸੀ ਆਪਾਂ ਲਿਆਣ ਕੇ, ਓਕੇ ਰਿਪੋਰਟ ਕਰਤਾ ਸੀ। ਤੇ ਇੱਧਰ ਵੂਫਰ ਹੈ ਤੇ ਐਂਡ ਚਾਬੀ ਹੈ ਰੂਮ ਦੀ ਤੇ ਇੱਕ ਚਾਰਜ ਆ। ਇੱਧਰ ਆ ਜਸ਼ਨ ਹੋਣੀ ਆ ਗਏ ਜੀ ਮੋਟਰਸਾਈਕਲ ਤੇ, ਤੇ ਚੋਬਰ ਹੋਣੀ ਆਏ ਨੇ। ਤੇ ਅੱਜ ਕਮਰੇ ਦੇ ਕੋਈ ਸੈਟਅਪ ਤਿਆਰ ਕਰਦੇ ਆ, ਬਸ ਗੇਟ ਤਾਂ ਤਿਆਰ ਹੋ ਗਿਆ। ਅੱਜ ਜਾਂ ਸਵੇਰੇ ਛੱਡਦੇ ਨੇ Kabootar, ਅੱਜ ਛੱਡਾਂਗੇ ਕਿ ਸਵੇਰੇ?
ਅੱਜ ਹੀ ਛੱਡਾਂਗੇ।
ਅੱਜ ਹੀ। ਤੇ ਅੱਜ ਆਹ ਕਮਰੇ ਦੀ ਸਫਾਈ ਸਫੂਈ ਕਰਦੇ ਆ, ਜਿਹੜਾ ਮੋਰੇ ਮੂਰੇ ਹੈਗੇ ਬੰਦ ਕਰਦੇ ਆ, ਠੀਕ ਹੈ ਚੋਬਰੋ। ਤੇ ਬਾਕੀ ਓਕੇ ਦੀ ਰਿਪੋਰਟ ਆ। ਇਧਰ ਕੱਲ੍ਹ ਆਪਾਂ ਸੈਟਅਪ ਤਿਆਰ ਕਰਤਾ ਸੀ, ਆਹ ਦੇਖ ਲਓ ਤੁਸੀਂ। ਤੇ ਇੱਕ ਬਲਬ ਹੋਰ ਲਾਉਣਾ ਇੱਥੇ ਵੀ, ਕਬੂਤਰਾਂ ਨੂੰ ਠੰਡ ਨਾ ਲੱਗੇ। ਖੱਟਾ ਬਲਬ ਲਾਈਏ ਕਿਹੜਾ?
ਲਾਲ 10 ਰੁਪਏ ਵਾਲਾ ਬਲਬ।
ਪੀਲਾ ਹੀ ਲਾ ਜਿਓ। ਹਾਂ, 10 ਰੁਪਏ ਵਾਲਾ।
ਇੱਕ ਤਾਂ ਉੱਥੇ ਲੱਗ ਜੂ, ਇੱਕ ਹੋਰ ਹੋਲਡਰ ਤੇ ਲਾ ਦਿੰਦੇ ਆ, ਉਹਦੇ ਨਾਲ ਕਮਰਾ ਗਰਮ ਰਹੂਗਾ।
ਗਰਮ ਰਹਿੰਦਾ ਇਸ ਨੂੰ।
ਤੇ ਬਾਕੀ ਆਹ ਜਿਵੇਂ ਆਹ ਇੱਕ ਆਹ ਨਿੱਕੇ ਨਿੱਕੇ ਸੁਰਾਖ ਆ, ਇਹ ਬੰਦ ਕਰ ਦਿੰਦੇ ਆ। ਹੋਰ ਤਾਂ ਬਸ ਓਕੇ ਦੀ ਰਿਪੋਰਟ ਹੈ। ਇੱਕ ਇੱਧਰ ਗੱਟਾ ਗੁੱਟਾ ਜਿਹਾ ਲਾ ਦਿੰਦੇ ਆ, ਹੋਰ ਸਾਰਾ ਓਕੇ ਆ ਬਸ। ਤੇ ਵਾਹ ਹੁਣ ਕਰ ਲਈਏ ਸਾਫ ਸਫਾਈ ਤੇ ਤੁਹਾਨੂੰ ਵਿਖਾਉਣੇ ਆ ਸ਼ਾਮ ਤੱਕ ਅੱਜ Kabootar ਛੱਡ ਦਈਏ। ਗੇਟ ਇੱਕ ਨੰਬਰ ਹੋ ਗਿਆ। ਆਹ ਨਟ ਕਸਣ ਵਾਲੇ ਹਨਾ, ਆਹ ਤਾਂ ਨਹੀਂ ਪਟਿੰਦਾ?
ਨਹੀਂ ਪਟਿੰਦਾ।
ਬਾਲੇ ਜੋ ਤੇ ਹਮਾਰੀ ਟੀਵੀ
ਕੇਰਾ 2-3 ਦਿਨ ਇਹਦੇ ਲਗਾਤਾਰ ਪਾਣੀ ਪਾਈ।
ਹੁਣ ਪਾ ਦਾਂ ਕਿ ਲੋੜ ਹੀ ਨਹੀਂ?
ਹੁਣ ਤਾਂ ਲੋੜ ਹੀ ਨਹੀਂ, ਹੁਣ ਕੱਲ ਪਾਈ ਸੁਬਾਹ।
ਚੱਲ ਲੱਗਦਾ ਸਹੀ ਹੈ ਨਾ?
ਜਾਂ ਪਲਾਸ ਤਾਂ ਲਾ ਦੇ, ਨਟ ਕਸਣੇ ਆ।
ਇਹ ਤਾਂ ਤੇਰਾ ਨਾਟਕ ਕੱਸ ਕੇ ਬਾਅਦ ਚ ਹੀ ਲਾਵਾਂਗੇ, ਫਿਰ ਲਾ ਕੇ
ਪਲਾਸ ਹੈ ਹੀ ਨਹੀਂ।
ਨਟ ਕਸਨੇ ਲਾ ਕੇ ਦੇਖੋ।
ਦੇਖਾਂਗੇ।
ਕੋ ਮੈਂ ਚਾਬੀ ਚੁੱਬੀ ਲਿਆਉਣਾ ਤੇ ਚਾਬੀ ਚੁੱਬੀ ਲੈ ਆਈਏ ਜੇ ਨਟ ਕਸਣੇ। ਚਾਬੀਆਂ ਲੈ ਚੱਲਦੇ ਆ, ਵੇਖਦੇ ਆ ਲੱਗਦੀਆਂ ਜਾਂ ਨਹੀਂ ਲੱਗਦੀਆਂ ਨਟਾਂ ਨੂੰ। ਤੇ ਕੋਈ ਵੀ ਕੰਮ ਦੀ ਸਟਾਰਟਿੰਗ ਕਰੀਏ ਜੇ ਪੱਥਰ ਪਾੜਨੇ ਦਾ ਲੱਗ ਗਈ ਆ।
ਪੱਥਰ ਪਾੜਨੇ ਦਾ ਲੋਕਾਂ ਦੀ।
ਤੇ ਗੇਟ ਆਉਂਦੇ ਸਾਰ ਹੀ ਗੇਟ ਖੋਲਿਆ ਤੇ ਪੜੱਚ ਦੇਣੇ ਇੱਥੇ ਕਿੱਲ ਲੱਗੇ ਥੱਲੇ ਡਿੱਗ ਪਿਆ। ਪਰ ਗੇਟ ਓਕੇ ਰਿਪੋਰਟ ਆ ਵੀ। ਇੱਕ ਮਿੰਟ ਬੈਕ ਹੋ ਜਾ ਮੈਂ।
ਦਿਖਾਓ ਮਿਸਤਰੀ ਸਾਹਿਬ, ਗੇਟ ਦਿਖਾਓ।
ਤੇ ਗੇਟ ਐ ਸਹੀ ਲੱਗ ਗਿਆ ਜੀ, ਓਕੇ।
ਕੋਈ ਸਾਡੇ ਤੋਂ ਗਲਤੀ ਹੋਵੇ ਤਾਂ ਦੱਸੋ।
ਬਸ ਐਂ ਖੋਲ੍ਹਿਆ ਕਰੂਗਾ। ਉੱਥੇ ਮਾੜਾ ਸੀਮਟ ਲਾ ਦਿੰਨੇ ਆ, ਕਿੱਲ ਲਾਉਣ ਦੀ ਲੋੜ ਨਹੀਂ, ਦੋ ਕਿੱਲ ਲੱਗੇ ਆ। ਤੇ ਬਾਕੀ ਜੇ ਹੁਣ ਗੱਟੇ ਗੁੱਟੇ ਕੱਟ ਕੇ ਤੇ ਗੱਟੇ ਜੰਗਲੇ ਚ ਲਾਉਣੇ ਆ ਮੋਹਰਿਆਂ ਤੇ, ਜਿਵੇਂ ਉਹ ਮਾੜੇ ਮਾੜੇ ਬੰਦ ਕਰਤੇ ਉੱਥੇ ਲਾ ਦਾਂਗੇ ਗਾਰਾ ਜਾਂ ਸੀਮਟ। ਤੇ ਬਾਕੀ ਇੱਥੇ ਗੱਟਾ ਲਾ ਦਿੰਨੇ ਆ ਵਾਲਾ ਕੱਟ ਕੇ। ਠੀਕ। ਇੱਧਰ ਅਸੀਂ ਹੁਣ ਦੁਬਾਰਾ ਲਾਉਣ ਲੱਗੇ ਆ ਆਹ ਇੱਟਾਂ ਜਿਹੀਆਂ। ਇੱਕ ਮਿੰਟ ਯਾਰ, ਲਾਈਟ ਪੈਂਦੀ, ਵੀਡੀਓ ਬਣਦੀ ਨਹੀਂ ਉਨੀ ਘੈਂਟ। ਇੱਕ ਮਿੰਟ। ਹਾਂ ਹੁਣ ਦੇਖੋ, ਆਹ ਦੇਖੋ ਜੀ, ਇੱਟਾਂ ਉੱਟਾਂ ਹੁਣ ਐਂ ਲਾਤੀਆਂ ਦੂਜੀ ਤਰੀਕੇ ਨਾਲ ਅਸੀਂ, ਕਿਉਂਕਿ ਪਹਿਲਾਂ ਹੋਰ ਹੀ ਭੈੜੀਆਂ ਜਿਹੀਆਂ ਲਾਤੀਆਂ ਸੀ ਤੇ ਨਾਲੇ ਬਿੱਲਾ ਬੁੱਲਾ ਨਹੀਂ ਵੜਦਾ। ਇੱਕ ਗੱਟਾ ਇੱਧਰ ਲਾ ਦੇਣਾ, ਇੱਕ ਬਾਹਰਲੇ ਪਾਸੇ ਲਾ ਦੇਣਾ। ਤੇ ਬਾਕੀ ਯਾਰ ਆਹ ਤੁਹਾਨੂੰ ਪਤਾ ਵੀ ਕੰਮ ਪੁੱਠਾ ਹੀ ਹੋ ਗਿਆ। ਚਲੋ ਕੋਈ ਨਹੀਂ, ਇਹ ਤੇ ਸੀਮਟ ਲਾ ਕੇ ਖੜ ਜੂਗਾ।
ਇਹਨੂੰ ਚੱਕੀ।
ਕੀ ਕੁਰਸੀ ਨੂੰ ਕਿਵੇਂ?
ਆ ਬੂਫਰ ਨੂੰ। ਉਹ ਤੇ ਜਾਣੀ ਆ ਫਿਰ ਤਾਂ ਜਾਣਾ ਨਹੀਂ।
ਲੱਗ ਜੂਗਾ ਹੱਥ ਤੇ ਜਾਂਦਾ ਹੱਥ ਲਾ ਦਾਂਗੇ।
ਓਏ ਮੈਂ ਠੋਕਣਾ ਹੁੰਦਾ ਫਿਰ।
ਲਾ ਦਾਂਗੇ।
ਲਾ
ਤੂੰ ਲੈ ਕੇ ਜਾ ਇਹਨੂੰ ਬਾਹਰ।
ਇਹਨੂੰ ਬਾਹਰ ਰੱਖ ਦਿੰਨੇ ਆ ਤੇ ਇਹਦੇ ਤੇ ਗਾਣੇ ਗੁਣੇ ਚੱਲਦੇ, ਮਾਹੌਲ ਬਣਿਆ ਪਿਆ। ਠੀਕ ਹੈ ਜੀ ਬ్రో। ਨਹੀਂ ਨਹੀਂ, ਬਾਲਟੀ ਚ ਲੈਂਦਾ। ਲਓ ਜੀ, ਤੇ ਕਹਿੰਦੇ ਮੇਰੇ ਵੀਰੋ ਬਹੁਤ ਹੀ ਕੀਮਤੀ ਇਹਦੇ ਮਾਪਿਆਂ ਦਾ ਬਲੱਡ ਡੁੱਲ ਗਿਆ। ਠੀਕ ਹੈ ਜੀ ਬ్రో।
ਗਾੜਾ ਹੀ ਬਹੁਤ ਹੈ।
ਸੱਪ ਸੱਪ ਖਾ ਗਿਆ ਸੱਪ।
ਤੇਰੇ ਪਿਤਾ ਸ਼੍ਰੀ ਤੇ ਇੰਨਾ ਗਾੜਾ ਬਲੱਡ ਹੈ ਜਿਹੜਾ ਤੇਰੀਆਂ ਰਗਾਂ 'ਚ ਚੱਲਦਾ ਪਿਆ ਹੁਣ। ਤੇ ਤੇਸੀ ਵੱਜ ਗਈ ਚੋਬਰ ਦੇ ਹੱਥ ਤੇ। ਚਲੋ ਕੋਈ ਨਾ, ਕੰਮ ਕਰਦੇ ਨੂੰ ਨਿੱਕੀ ਮੋਟੀ ਗਲਤੀ ਹੋ ਜਾਂਦੀ ਹੈ।
ਉਹ ਦਿਹਾੜੀਏ ਉਹ ਤਾਂ ਲਿਆਉਦਾ ਕੇ।
ਤੇ ਮੇਰੇ ਵੀ ਆ ਦੇਖੋ ਜੀ, ਕੱਲ ਹੱਥ ਵੱਢਿਆ ਗਿਆ ਸੀ ਸਾਰਾ। ਠੀਕ ਹੈ ਜੀ ਬ్రో। ਤੇ ਕਿਤੇ ਐ ਆ
ਓਏ ਵੱਜ ਕਿਵੇਂ ਗਈ?
ਓਏ ਉਹ ਕਰੋਨੇ ਦੀ ਚੱਲ।
ਸ਼ੇਰਾਂ ਨੂੰ ਨਹੀਂ ਪਤਾ ਲੱਗਦਾ ਹੁੰਦਾ ਕਦੋਂ ਵੱਜ ਜਾਂਦੀ ਹੈ।
ਇਤਨਾ ਬਲੱਡ ਜਗਸੀਰ, ਦੇਖੋ ਇਤਨਾ ਬਲੱਡ।
ਇਹ ਐਸੇ ਹੀ ਨਿਕਲਦਾ ਸ਼ੇਰੋਂ ਦਾ ਬਲੱਡ। ਤੇ ਆਹ ਆਪਾਂ ਕਰਤਾ, ਠੀਕ ਹੈ ਜੀ ਬ్రో, ਬੰਦ ਇੱਕ ਨੰਬਰ। ਤੇ ਆ ਦੇਖੋ ਜੀ, ਲਾ ਦੇਣਾ।
ਹਨੇਰਾ ਹੋ ਗਿਆ ਨਾ ਕਮਰੇ 'ਚ।
ਹੁਣ ਵੀਡੀਓ ਜਿੰਨੀ ਵਧੀਆ ਬਣਦੀ 5x ਤੇ।
ਕਦੇ ਯਾਰ ਹੋਰ ਪਤੰਗ ਆਈਆਂ ਦੇ ਸੀ।
ਤੇ ਆਹ ਦੇਖੋ ਜੀ, ਕਰਤਾ ਬੰਦ 5x ਤੇ ਹੋਰ ਹੀ ਬਣਦਾ ਕੰਮ ਆ ਯਾਰ, ਉਨੀ ਘੈਂਟ ਹੀ।
ਓਏ ਉਹ ਹਨੇਰਾ ਹੋ ਗਿਆ ਕਮਰੇ ਤਾਂ ਹੀ ਬੋਲਣਾ।
ਬਲਬ ਲਾਉਣ ਵਾਲਾ ਇੱਕ ਹਨਾ,
LED bulb ਲਾਓ ਇੱਕ ਚਿੱਟੀ ਚਿੱਟੀ ਬਲਬ।
ਇੱਥੋਂ ਦੀ ਤਾਰ ਪਾ ਕੇ ਐਂ ਲਾਉਣੇ ਆ। ਉੱਥੇ ਹੋਲਡਰ ਪਿਆ ਆਪਣੇ ਕੋਲੇ ਬਲ।
ਉਹਦੇ ਵਿੱਚ ਹੀ ਤਾਰ ਪੈ ਜੂ ਆਏ ਆ।
ਓਏ ਲਿਆ ਓਏ, ਕੋਈ ਪੱਟੀ ਪੁੱਟੀ ਲਿਆ ਓਏ, ਲਹੂ ਨਿਕਲੀ ਜਾਂਦਾ।
ਇਸ ਟੀ ਟਾਈਮ ਮੇਰੇ ਵੀਰੋ, ਚਾਹ ਚੂ ਪੀਏ, ਸਰੀਰ ਕਰੀਏ ਕੈੜੇ। ਇਹ ਬੰਦਾ ਕੰਧ ਢਾਉਣਗੇ। ਓਏ ਦੋ ਉਹ ਛੱਤ ਛੁੱਤ ਜੀ ਡਿੱਗ ਪੂਗੀ, ਐਂ ਕੀ ਕਰੀ ਜਾਂਦੇ ਆ?
ਐਂ ਕਿ ਤੁਸੀਂ ਕੱਤੀਆਂ ਲਾ ਰੱਖੀਆਂ।
ਉਹ ਧਿਆਨ ਨਾਲ ਕਰੰਟ ਨਾ ਲੱਗ ਜੇ। ਆਲਾ ਚਾਏ ਚਾਏ, ਗਰਮਾ ਗਰਮ ਚਾਏ।
ਨੰਗੇ ਜਿਹੇ ਹੱਥ ਲਾਉਣੇ ਨੇ।
ਠੀਕ ਹੈ ਜੀ, ਚਾਹ ਚੂ ਪੀ ਲਈਏ, ਸਰੀਰ ਕਾੜੇ ਕਰ ਲਈਏ, ਫਿਰ ਲੱਗਦੇ ਆ ਕੰਮ ਨੂੰ, ਖਿੱਚਦੇ ਆ ਸਪੀਡ। ਮੈਂ ਉਹਨੇ ਓਏ ਬਣ ਗਈ।
ਓ ਯਾਰ ਆਲਾ ਬਰਫੀ ਤੋਂ ਨਿੱਕਾ ਜਿਹਾ।
ਓਏ ਆ ਨਾਟਾ ਇਹ ਥੋੜਾ ਲੱਗੂਗਾ।
ਓਏ ਲਾ ਦਾਂਗੇ ਯਾਰ।
ਓਏ ਕੰਧ ਨਾ ਡੇਗਦੀ ਤੂੰ ਕਿਤੇ ਛੱਤ ਤੇ।
ਕੰਨ ਤੇ ਯਾਰ ਲਾਣਾ।
ਇੱਧਰ ਚੋਪਰ ਚੋਪਰ ਹੋਣੀ ਆ ਚੁੱਕਿਆ, ਅੱਜ ਪੂਰਾ ਮਾਹੌਲ ਬਣਿਆ ਹੋਇਆ। ਆਪਾਂ ਦੁਬਾਰਾ ਪਰਨਾ ਸੈੱਟ ਕਰਕੇ ਬੰਨੇ ਬਾਈ ਨੇ, ਖਾਲਸਾ ਜੀ ਨੇ, ਉਧਰ ਗਏ ਬਾਬਾ ਜੀ। ਤੇ ਬਾਕੀ ਓਕੇ ਦੀ ਰਿਪੋਰਟ ਆ।
ਤੇ ਬਾਬਾ
ਸ਼ਰਮ ਆ ਗਈ ਚੋਪਰਾਂ ਨੂੰ। ਆਹ ਤਾਂ ਆਪਣੇ ਨਾਲ ਦਾ, ਇਹਨਾਂ ਤਾਂ ਕਿੱਲੀ ਤੇ ਟੰਗੀ ਵੀ ਆ, ਕੋਈ ਚੱਕਰ ਨਹੀਂ।
ਚੰਗੀ ਠੀਕ।
ਬਾਜ ਆ ਇਹ ਬਹੁਤ ਤਕੜਾ, ਮਤਲਬ ਕਬੂਤਰ ਬਾਜ।
ਬਾਬਾ ਤਾਂ ਇਹ ਕਹਿੰਦਾ ਵੀ
ਚਲੋ ਕੋਈ ਨਹੀਂ, ਆ ਚੱਲਦੇ ਬਸ ਅਸੀਂ ਜੀ।
ਲੈ ਯਾਰ
ਦੱਸੋ ਸਾਡੇ ਸੈਟਅਪ ਬਾਰੇ ਕੋਈ ਦੋ ਦਰਸ਼ਨ ਲੋਕਾਂ ਨੂੰ, ਦੋ ਸ਼ਬਦ ਦੋ।
ਮੈਂ ਦੱਸ। ਚੰਗਾ, ਬਹੁਤ ਵਧੀਆ ਵਧੀਆ ਗੇਟ ਤੋਂ ਵਧੀਆ ਲੱਗਿਆ।
ਬਾਬੇ ਦੇ ਪੁੱਛੋ।
ਬਾਬਾ ਜੀ ਚਾਹ ਲਓ ਪਰ ਤੇ ਬਲੌਗਰ ਸਾਹਿਬ ਫੈਨਸ ਬਈ ਯਾਰ ਫੋਟੋ
ਬਾਈ ਬਾਈ।
ਫੋਟੋ ਬਾਈ ਬਾਈ, photo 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 photo.
ਠੀਕ ਹੈ ਬਲੌਗਰ ਸਾਹਿਬ। Photo photo. Okay blogger ਸਾਹਿਬ, ਚੱਲੇ ਅਸੀਂ, ਠੀਕ ਹੈ।
ਓਕੇ ਓਕੇ ਓਕੇ, ਆ ਜਾ ਕਰੋ, ਗੇੜਾ ਮਾਰ ਜਿਆ ਕਰੋ ਜੀ।
ਵੇਖ ਲਈਏ ਕੇ
ਇੱਧਰ ਜੀ ਕਹਿੰਦੇ ਮੇਰੇ ਵੀਰੋ ਓਕੇ ਦੀ ਰਿਪੋਰਟ, ਮਿੱਟੀ ਮੁੱਟੀ ਲਾ ਕੇ, ਸੀਮਟ ਲਾ ਕੇ ਓਕੇ ਰਿਪੋਰਟ।
ਕਰਾਂਗੇ ਮਸਾਲਾ।
ਤੇ ਬਾਕੀ ਜੀ ਕਰਤਾ ਕੰਮ ਰੈਡੀ। ਤੇ ਮੈਂ ਹੁਣ ਕਮਰੇ ਦੀ ਵਾਢੇ ਸਿਰ ਸਫਾਈ ਕਰਦਾ ਤੇ ਫਿਰ ਮੈਂ ਆਪਾਂ Kabootar ਛੱਡਾਂਗੇ ਅੰਦਰ। ਅੱਜ ਵੀਰਵਾਰ ਹੈ, ਠੀਕ ਹੈ ਜੀ, ਤੇ ਡੇ ਬੈਸਟ ਆਪਣੇ ਲਈ, ਤਾਂ ਕਰਕੇ ਬਾਕੀ ਆ ਕਰ ਲਾ ਮਿੱਟੀ ਘਟਾ ਜਾ ਸਾਫ। ਲਓ ਜੀ, ਤੇ ਚੋਬਰ ਹੁਣੀ ਰੈਡੀ ਹੋ ਗਏ, ਸਾਨੂੰ ਬਹੁਤ ਖੁਸ਼ੀ ਹੈ ਵਿਆਹ ਜਿੰਨਾ ਚਾਅ ਵੀ ਸਾਡਾ ਸੈਟਅਪ ਰੈਡੀ ਹੋ ਗਿਆ। ਤੇ ਅੰਦਰ ਲਓ ਜੀ, ਕੈਮਰਾਮੈਨ ਮਾੜਾ ਜਿਹਾ ਅੰਦਰ ਆਇਓ।
ਦਿਖਾਓ ਮਾੜਾ ਜਿਹਾ ਦਰਸ਼ਕਾਂ ਨੂੰ, ਚੋਬਰਾਂ ਨੂੰ। ਲਓ ਜੀ, ਸਫਾਈ ਕਰਕੇ ਇੱਕ ਨੰਬਰ ਕਰਤਾ, ਟੂ ਗੁੱਡ ਕੰਮ ਕਰਤਾ। ਤੇ ਹੁਣ ਕੱਲਾ ਗੱਟਾ ਲਾਉਣ ਵਾਲਾ ਰਹਿ ਗਿਆ, ਉਹ ਆਪਾਂ ਲਾ ਲਾਂਗੇ। ਤੇ ਲਓ ਜੀ, ਫਿਰ ਹੁਣ ਚੱਲਦੇ ਆ ਆਪਣੇ ਸੈਟਅਪ ਵੱਲ, Kabootar ਲਿਆਉਣੇ ਆ ਉੱਥੋਂ ਕੱਢ ਕੇ ਤੇ ਛੱਡਦੇ ਆ, ਠੀਕ ਹੈ ਜੀ। ਤੇ ਆਇਓ ਫਿਰ ਚੱਲਦੇ ਆ। ਸਾਰਿਆਂ ਤੋਂ ਪਹਿਲਾਂ ਆਪਣੀ ਚੀਜ਼ ਗੁੱਡੇ ਦੀ ਲੈ ਲਈਏ। ਇੱਕ ਮਿੰਟ, ਚਲੋ ਜੀ, ਕੈਮਰਾਮੈਨ ਫੜੋ, ਕਿਹੜਾ ਬਣੂ ਕੈਮਰਾਮੈਨ?
ਮੈਂ ਚੱਲ ਮੈਂ ਖੋਲ ਕੇ ਚੱਲ ਚੋਬਰੋ ਅੱਗੇ ਅੱਗੇ।
ਆਇਓ ਜੀ, come on babies, come on my team members. ਚੋਬਰ।
ਚੱਲ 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 ਚੱਲ।
ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ।
ਹੁੰਦਾ ਫਿਰ
ਦੋ ਚੋਬਰ ਵਲੌਗਰ ਜਾਂਦੇ ਹੋਏ।
ਆ ਗਏ ਖੁੱਡੇ ਵੱਲ।
ਚੱਲ ਮੈਂ ਵੀ ਕੱਢ ਲਿਆ।
ਇੱਧਰ ਫਰਾਰੀ ਖੜੀ ਮੁੰਡੇ ਦੀ ਫਰਾਰੀ।
ਲਓ ਜੀ, ਗੇਟ ਖੋਲਦਾ। ਲਓ ਚੋਬਰੋ, ਸਾਰਿਆਂ ਤੋਂ ਪਹਿਲਾਂ ਤੁਸੀਂ ਹੋ ਖੁਸ਼, ਤੁਹਾਨੂੰ ਨਵਾਂ ਘਰ ਮਿਲਣ ਜਾ ਰਿਹਾ ਅੱਜ।
Kabootar ਕੱਢਦੇ ਆ ਜੀ। ਦੇਖੋ ਜੀ Kabootar, ਦੇਖੋ ਮੁੰਡੇ ਦੇ ਜੀ।
ਕਿਹੜੇ ਕਿਹੜੇ ਚੋਬਰ ਖੁਸ਼ ਨੇ ਦੱਸਿਓ, ਠੀਕ ਹੈ ਜੀ। ਤੇ ਆਜੋ ਫਿਰ ਚੱਲੀਏ, ਪਹਿਲਾਂ ਚੱਲਦੇ ਆ, ਕਿਹੜਾ Kabootar ਲੈ ਕੇ ਚੱਲੀਏ? ਪਹਿਲਾਂ ਲੈ ਕੇ ਚੱਲਦੇ ਆ ਆਪਣੇ ਚੋਬਰ ਨੂੰ। ਹੁਣ ਆਏ ਨਾ ਕਿਉਂ ਵੀ ਬਈ। ਲਓ ਜੀ, ਸਾਰਿਆਂ ਤੋਂ ਪਹਿਲਾਂ ਆਹ ਲਾਲ ਡੱਬਾ ਚੈੱਕ ਕਰ ਲਓ, ਤੇ ਆ ਬਰਡੀ ਕਬੂਤਰੀ ਚਿੱਟੀਆਂ ਅੱਖਾਂ ਵਾਲੀ, ਤੇ ਉਧਰ ਸ਼ਾਖਾ Kabootar ਵਿਖਾ ਚੋਬਰਾਂ ਨੂੰ। ਇਹ ਨਵਾਂ ਨਵਾਂ Kabootar ਪਾਇਆ, ਤਾਂ ਕਰਕੇ ਇਹਨੂੰ ਪਤਾ ਨਹੀਂ। ਕੋਈ ਨਹੀਂ, ਸ਼ੌਂਕ ਪਾ ਦਾਂਗੇ ਜੀ, ਆਪਣੇ ਕੋਲੇ ਰਹੇ ਤਾਂ। ਆ ਦੇਖੋ ਜੀ ਡੱਬਾ। ਤੇ ਚਲੋ ਇੱਕ ਮਿੰਟ ਜੀ, ਇੱਕ ਮਿੰਟ, ਇੱਕ
ਸਾਨੂੰ ਹਜੇ ਫੜਨਾ ਨਹੀਂ ਆਉਂਦਾ ਜੀ Kabootar ਕਬਾਤਰ ਜੀ। ਕਬੂਤਰਾਂ ਦਾ ਹੀ ਟਿਕਾਉਣਾ।
ਨਹੀਂ ਆਉਂਦਾ। ਸਤਨਾਮ ਸ੍ਰੀ ਵਾਹਿਗੁਰੂ ਜੀ। ਚਲੋ ਜੀ, ਵਾਹਿਗੁਰੂ ਵਾਹਿਗੁਰੂ। ਨਵੇਂ ਘਰ ਚ ਲਾਲ ਡੱਬਾ।
ਇਹਨੂੰ ਵੀ ਡਾਦਾ,
ਹਾਂ, ਇਹਨੂੰ ਵੀ ਚੱਲ ਚੋਬਰ।
ਇਹਨੂੰ ਐਂ ਕਰਕੇ ਕਿਵੇਂ
ਇਹ ਕੀ? ਹਾਂ, ਇਹ ਡਾ ਦੇ, ਛੱਡ ਦੇ, ਆਹ ਛੱਡ ਦੇ ਤੂੰ, ਇਹ ਨਾ ਬਾਹਰ ਨਿਕਲ ਜਾ, ਇਹ ਬੜੀ ਕੀਮਤੀ ਚੀਜ਼ ਆ, ਗੇਟ ਲਾ ਦੇ।
ਬਾਹਰ ਤਾਂ ਨੀ ਨਿਕਲਦਾ।
ਤੇ ਬਾਕੀ ਹੁਣ Kabootar ਸਾਰੇ ਅਸੀਂ ਉਧਰ ਕਰ ਲਈਏ ਜਿਹੜੇ ਜਿਹੜੇ ਕਰਨੇ ਆ, ਤੇ ਇੱਕ ਜੋੜੀ ਉਹਦੇ ਛੱਡਣੀ ਆ, ਤੇ ਬਾਕੀ Kabootar ਕਰਕੇ ਮਿਲਦੇ ਆ, ਫਿਰ ਬਲੌਗ ਬਣਾਵਾਂਗੇ। ਤੇ Kabootar ਅਸੀਂ ਦੋ ਦੋ ਫੜ ਲੈਣਗੇ ਇਹ, ਤੇ ਛੇਤੀ ਕਰ ਲਾਂਗੇ Kabootar ਆਪਾਂ ਉਧਰ।
ਹਾਂ,
ਤੇ ਉਧਰ ਸਾਡਾ ਦੋਧੀ ਆ ਗਿਆ, ਦੋਧੀ ਵੱਲ ਕੈਮਰਾ ਘੁਮਾ ਦੇ ਮਾੜਾ ਜਿਹਾ। ਲਓ ਜੀ, ਦੋਧੀ ਆ ਗਿਆ ਉਧਰ। ਤੇ ਬਸ Kabootar ਕਰ ਲਈਏ, ਫਿਰ ਕਰਦੇ ਆ ਜੀ। ਲਓ ਜੀ, ਤੇ ਆ ਮੇਨ ਜੋੜੀ ਰਹਿ ਗਈ ਸੀਗੀ, ਸਾਰੇ Kabootar ਕਰਤੇ, ਬਸ ਆ ਜੋੜੀਆਂ ਜੇ ਰਹਿ ਗਈਆਂ। ਹੁਣ ਆਏ ਨਾ ਕਿ ਵੀ ਤੈਨੂੰ Kabootar ਫੜਨ ਦੀ ਅਕਲ ਨਹੀਂ, ਪਰ ਬਈ ਧੱਕਾ ਕਰੀ ਜਾਂਦੇ Kabootar ਬਹੁਤ ਜ਼ਿਆਦਾ, ਤਾਂ ਕਰਕੇ ਆਏ ਫੜੇ ਆ। ਤੇ ਬਸ ਹੁਣ ਤਾੜ ਦਈਏ ਇਹਨਾਂ ਨੂੰ।
ਜ਼ਿਆਦਾ ਨਜ਼ਰ ਨਾ ਲਾਈ, ਜ਼ਿਆਦਾ ਕੱਸ ਗਿਆ ਤੇ ਨਜ਼ਰ ਲੱਗ ਜੂਗੀ।
ਤੇ ਬਾਕੀ ਸਾਰੇ Kabootar ਕਰਤੇ ਜੀ, ਆ ਤਿੰਨ ਰਹਿ ਗਏ ਸੀਗੇ, 4 5।
ਓਏ ਐਵੇਂ ਖੋਲ ਦੋਨਾ।
ਓਏ ਐ ਨਾ ਖੋਲਿਆ ਕਰ ਪੂਰਾ ਗੇਟ, ਪੂਰਾ ਗੇਟ ਨਾ ਖੋਲਿਆ ਕਰੋ ਯਾਰ, ਇਹ ਹੱਥ ਨਹੀਂ ਕੋਈ ਕਬੂਤਰਾਂ ਨੂੰ। ਚਲੋ
ਗੇਟ ਥੱਲੇ ਆਉਣ ਦੇ ਦੀ ਗੇਟ।
ਤੇ ਹੁਣ ਆਪਾਂ ਵਿਖਾਉਣੇ Kabootar ਆਪਣੇ ਕਿਵੇਂ ਬੈਠੇ ਆ। ਲਓ ਜੀ ਚੋਬਰੋ, ਆਜੋ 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 ਆਜੋ। ਚੋਬਰੋ, ਇੱਥੇ ਆਣ ਕੇ ਕੋਈ ਘਾਟ ਬਾਤ, ਕੋਈ ਕਮੀ ਪੇਸ਼ੀ ਰਹਿ ਗਈ ਤਾਂ ਦੱਸਿਓ ਮਾੜਾ ਜਿਹਾ।
ਫੋਟੋ ਖਿੱਚਣ ਗਿਆ।
ਤੇ ਉਹ ਮਾੜਾ ਜਿਹਾ ਗੇਟ ਲਾ ਦਿਓ, ਸਾਡੀ ਜ਼ਿੰਦਗੀ ਦੀ ਪੂੰਜੀ ਨਿਕਲ ਜੂਗੀ। ਬਸ ਤੁਹਾਡੇ ਦੋ ਪਾਰਟਨਰ ਰਹਿ ਗਏ, ਉਹ ਦੂਜੇ ਖੁੱਡੇ 'ਚ ਆ, ਉਹ ਉਹਨੇ 5-7 ਦਿਨ ਲੱਗਣਗੇ ਤਾਂ ਉਹ ਆ ਜਾਣਗੇ। ਇੱਧਰ ਵਲੌਗਰ ਤੇ ਵਲੌਗਰ ਮਾੜਾ ਜਿਹਾ ਵਿਖਾ ਦਈਏ ਤੁਹਾਡਾ ਚੈਨਲ, ਠੀਕ ਹੈ ਜੀ। ਇਹਨਾਂ ਦਾ ਚੈਨਲ ਆ ਜਿਹੜੇ ਆਪਣਾ ਤੋਂ ਮਤਲਬ ਬਿਹਾਈਂਡ ਦਾ ਸੀਨ ਆਪਣੇ ਕੈਮਰੇ ਦੇ ਇਹਨਾਂ ਦੇ ਚੈਨਲ ਤੇ ਆਉਂਦੇ ਆ। ਤੇ ਚੋਬਰੋ ਛੇਤੀ ਕਰੋ ਮਾੜਾ ਜਿਹਾ।
ਚੈਨਲ ਇਹਨਾਂ ਦਾ ਟਰੂ ਵੀ ਬ੍ਰਦਰਸ ਆ। ਦੇਖੋ ਕੱਲ੍ਹ ਵਾਲਾ ਆਪਣਾ ਵਲੌਗ ਇਹਨਾਂ ਦੇ ਚੈਨਲ ਤੇ ਆ ਕੇ ਗੇਟ ਗੂਟ ਕਿਵੇਂ ਲੈ ਕੇ ਆਏ ਸੀ। ਹੋਰ ਵੀ ਆਪਣੇ ਇਹਨਾਂ 'ਚ ਕਈ ਵਲੌਗ ਪਏ ਨੇ।
ਆਹ ਦੇਖੋ ਜੀ, ਕਈ ਵਲੋਗ ਪਏ ਆ ਜੀ। ਆਹ ਦੇਖੋ ਜੀ, ਆਹ ਮਜ਼ਦੂਰਾਂ ਵਾਲੀ ਵੀਡੀਓ ਬਣਾਈ ਸੀ ਜੀ।
ਤੇ ਬਾਕੀ ਜੀ ਇਹਨਾਂ ਦਾ ਚੈਨਲ ਸਬਸਕ੍ਰਾਈਬ ਕਰ ਲਿਓ, ਮੈਂ ਬਾਇਓ 'ਚ ਲਿੰਕ ਦੇ ਦੂੰਗਾ, ਵੀਡੀਓ ਦੇ ਕਮੈਂਟ ਬਾਕਸ 'ਚ ਪਿੰਨ ਕਰ ਦੂੰਗਾ, ਠੀਕ ਹੈ ਜੀ।
ਦੇਖ ਲਓ ਜੀ ਇੱਕ ਵਾਰੀ।
ਤੇ ਬਾਕੀ ਤੂੰ ਕਮੈਂਟ ਕਰਦੀ ਇਸ ਆਈਡੀ ਤੋਂ ਮੇਰੇ ਨਵੀਂ ਵੀਡੀਓ ਤੇ, ਤੇ ਕੋਈ ਨਾ ਉਹ ਕਰ ਦੇਣਗੇ। ਤੁਸੀਂ ਸਪੋਰਟ ਕਰ ਦਿਓ ਬਾਈ ਹੁਣਾਂ ਨੂੰ, ਭਾਵੇਂ ਮੈਨੂੰ ਨਾ ਕਰਿਓ। ਤੇ ਕਿਉਂਕਿ ਲਓ ਜੀ ਦੋ ਚੀਜ਼ ਚਮੀਜ਼ ਆ ਰਹੀ ਜੀ, ਕਿਆ ਬਾਤਾਂ ਨੇ। ਪਰ ਆਪਣਾ ਤਾਂ ਖੁਸ਼ ਆ Kabootar ਪੂਰੇ। ਹੁਣ ਚੱਲਦੇ ਆ ਬਾਹਰ। ਉਹ ਜੀ ਤੇ ਇੱਧਰ ਇੱਕ ਹੀ ਜੋੜੀ ਰਹਿ ਗਈ, ਉਹ ਵਿਚਾਰੀ ਅੰਡਿਆਂ ਤੇ ਬੈਠੀ, ਨਹੀਂ ਤਾਂ ਉਹ ਵੀ ਸ਼ਿਫਟ ਕਰ ਦੇਣੀ ਸੀ। ਬਾਕੀ ਆ ਜੋੜੀ ਆਪਾਂ ਵਾਪਸ ਕਰਨੀ ਜਿਹੜੇ ਭਰਾ ਤੋਂ ਲਿਆਂਦੀ ਸੀ। ਤੇ ਉਹ ਜੋੜੀ ਤੇ ਯਾਰ ਉੱਥੋਂ ਇੱਟਾਂ ਉੱਟਾਂ ਚੱਕ ਨਹੀਂ ਸਕਦੇ ਫੱਟਾ ਫੁੱਟਾ, ਕਿਉਂਕਿ ਉਹ ਅੰਡਿਆਂ ਤੇ ਲੱਗੂਗੀ। ਤੇ ਆ ਇੱਕ ਜੋੜੀ ਦਾ ਬੱਚਾ ਰਹਿ ਗਿਆ, ਆ ਵੀ ਉੱਧਰ ਲੈ ਕੇ ਚੱਲਦੇ ਆ, ਫੀਡ ਫਾਡ ਦੇ ਦੇਣਗੇ, ਠੀਕ ਆ ਬਾਈ। ਤੇ ਚੱਲਦੇ ਆ ਬਸ ਲੈ ਕੇ ਚੱਕ ਕੇ ਇਹਨੂੰ। ਤੇ ਤਾਂ ਹੀ ਇਹਦੀ ਖੁੱਡੇ ਦੀ ਸਫਾਈ ਨਹੀਂ ਕੀਤੀ ਸੀ ਮੈਂ ਵੀ Kabootar ਤਾਂ ਸਾਰੇ ਆਪਾਂ ਉੱਧਰ ਲੈ ਜਾਣੇ, ਨਾਲੇ ਇੱਟਾਂ ਉੱਟਾਂ ਲੈ ਚੱਲੀਏ। Kabootar ਆਪਾਂ ਕਰਤੇ ਇੱਧਰ, ਠੀਕ ਹੈ। ਚੁੱਪਰੋ, ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਤੇ ਇੱਧਰ ਆਪਾਂ ਆਲਣੇ ਬਣਾਤੇ ਜੀ, ਜਿਵੇਂ ਇੱਕ ਆਹ ਦੇਖੋ ਬੱਚੇ ਬੁੱਚੇ ਇੱਧਰ ਕਰਤੇ। ਮੈਂ ਪਹਿਲਾਂ ਉੱਧਰਲੀ ਜਗ੍ਹਾ ਰੱਖੇ ਸੀ, ਪਰ ਉੱਥੇ ਪਿੰਜਰਾ ਵੀ ਆਉਣਾ, ਜੇ ਅੰਡੇ ਉਂਡੇ ਲਾ ਲਏ ਤਾਂ ਗਾਂਹ ਨੂੰ ਔਖੇ ਹੋਵਾਂਗੇ। ਤੇ ਬਾਕੀ ਕੁਝ ਉੱਥੇ ਹੋ ਜਾਣਗੇ, ਕੁਝ ਇੱਕ ਦਾ ਨਵਾਂ ਨਵਾਂ ਕਰਦੇ ਫਿਰ ਚੋਬਰਾ ਆਪਣੇ। ਤੇ ਬਾਕੀ ਯਾਰ ਦੱਸਿਓ ਕਮੈਂਟ ਕਰਕੇ ਵੀ ਬੱਚਿਆਂ ਨੂੰ ਆਪਦਿਆਂ ਨੂੰ ਫੀਡ ਦੇ ਦੇਣਗੇ ਜਾਂ ਨਹੀਂ ਦਿੰਦੇ, ਉਹ ਤੁਸੀਂ ਦੱਸਣਾ। ਜੇ ਨਾ ਦਿੱਤੀ ਫਿਰ ਜਿਹੜੇ ਬੱਚਿਆਂ ਨੂੰ ਨਹੀਂ ਦਿੰਦੇ ਉਹਨਾਂ ਨੂੰ ਪੁਰਾਣੇ ਖੁੱਡੇ 'ਚ ਕਰ ਦਾਂਗੇ ਉਸ ਹਿਸਾਬ ਨਾਲ ਜਿੱਥੋਂ ਚੱਕੇ ਸੀ, ਕੀ ਪਤਾ ਫਿਰ ਦੇਣ ਲੱਗ ਜਾਣ ਫੀਡ। ਤੇ ਬਾਕੀ ਇੱਕ ਦੋ ਜੋੜੀਆਂ ਆਂਡੇ ਲਾਉਣ ਤੇ ਉਹ ਅੱਜ ਇੱਧਰਲੇ ਖੁੱਡੇ 'ਚ ਲਾ ਦੇਣਗੀਆਂ, ਠੀਕ ਹੈ ਚੁੱਪਰੋ। ਇੱਕ ਤਾਂ ਪੱਕਾ ਲਾ ਦੂਗੀ ਸਵੇਰ ਤੱਕ, ਤੇ ਦੂਜੀ ਦਾ ਕੁਝ ਕਹਿ ਨਹੀਂ ਸਕਦੇ, ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ ਆ, ਹੁਣ ਖੁੱਲ੍ਹਾ ਡੁੱਲਾ ਕਮਰਾ ਹੈ। ਤੇ ਬਾਕੀ ਆ ਇੱਥੇ ਚੈੱਕ ਕਰ ਲਓ, ਲਾਈਟ ਲੂਟ ਦਾ ਪੂਰਾ ਪ੍ਰਬੰਧ ਹੈ। ਜੋ ਰਾਤ ਨੂੰ ਹਨੇਰੇ ਹੋ ਜਾਂਦੇ ਆ ਦਾਣੇ ਦੂਣੇ ਪਾਉਣ ਤੋਂ, ਤੇ ਉਦੋਂ ਇੱਥੇ ਖਾ ਖੂ ਲੈਣਗੇ ਚੁੱਪਰ। ਤੇ ਬਾਕੀ ਯਾਰ ਇੱਧਰੋਂ ਤਾਂ ਬਿੱਲੀ ਬੁੱਲੀ ਤਾਂ ਕੋਈ ਹੈ ਹੀ ਨਹੀਂ ਯਾਰ, ਮਤਲਬ ਮੋਰਾ ਮਾਰਾ ਵੀ ਨਿਕਲ ਆਊਗੀ ਬਿੱਲੀ ਇੱਧਰ ਆ ਜੂਗੀ। ਬਸ ਗੇਟ ਤੋਂ ਥੋੜ੍ਹਾ ਜਿਹਾ ਡਰ ਲੱਗਦਾ ਵੀ ਗੇਟ ਵਾਲਾ ਨਾ ਕੋਈ ਹੋ ਜੇ ਕੰਮ। ਤੇ ਬਾਕੀ ਜੀ ਪੈਣ ਲੱਗੇ ਇੱਕ ਨਾ ਤੁਹਾਨੂੰ ਕਬੂਤਰਾਂ ਦਾਣੇ ਦੂਣੇ ਪਾਵਾਂਗੇ ਹਜੇ ਤਾਂ, ਤੇ ਉਦੋਂ ਬਹਿ ਕੇ 10 ਮਿੰਟ ਵੇਖਾਂਗੇ ਬੱਚਿਆਂ ਨੂੰ ਦਾਣੇ ਦੂਣੇ ਖਵਾਉਂਦੀ ਹੈ ਜਾਂ ਨਹੀਂ ਖਵਾਉਂਦੀ, ਠੀਕ ਹੈ ਬਾਈ। ਨਾਲੇ ਇੱਥੋਂ ਆਹ ਪ੍ਰਬੰਧ ਕਰਦੇ ਹਾਂ, ਗੱਟਾ ਚੱਲ ਸਵੇਰੇ ਲਾ ਦਾਂਗੇ, ਉਹ ਕਿਹੜੀਆਂ ਇੱਟਾਂ ਡਿੱਗਦੀਆਂ, ਠੀਕ ਹੈ ਚੋਬਰੋ। ਤੇ ਬਾਕੀ ਜੀ ਚੱਲਦੇ ਹਾਂ ਕਿਰਾ ਉੱਧਰ, ਉੱਧਰ ਜੋੜੀਆਂ ਜਿਹੜੀ ਇੱਕ ਜੋੜੀ ਰਹਿ ਗਈ ਉਹਨਾਂ ਦਾਣੇ ਦੂਣੇ ਪਾਏ ਆਈਏ, ਠੀਕ ਹੈ ਚੋਬਰੋ। ਹਾਂਜੀ ਬਾਈ, ਤੇ ਮੈਂ ਹੁਣ ਕੀ ਦੱਸਾਂ ਤੁਹਾਨੂੰ ਯਾਰ, Kabootar ਆਪਣੇ ਜਿਹੜੇ ਇੱਧਰ ਕਮਰੇ 'ਚ ਕੀਤੇ ਸੀ ਨਾ, ਤੇ ਉਹ ਆਪਾਂ ਦੁਬਾਰਾ ਆਪਣੇ ਖੁੱਡੇ 'ਚ ਸ਼ਿਫਟ ਕਰਤੇ ਜੀ। ਪਤਾ ਬਹੁਤ ਸਾਹਮਣੇ ਰੀਜ਼ਨਸ ਹੋ ਗਏ ਸੀਗੇ, ਉਦੋਂ ਆਪਾਂ ਧਿਆਨ ਨਹੀਂ ਦਿੱਤਾ, ਉਦੋਂ ਵਾਲੀ ਖੁਸ਼ੀ ਚੜ੍ਹ ਗਈ ਸੀ ਆਪਾਂ ਨੂੰ। ਤੇ ਵੈਸੇ ਜੇ ਨਾ ਧਿਆਨ ਦਿੰਦੇ ਤਾਂ ਘਾਟਾ ਬਹੁਤ ਵੱਡਾ ਪੈ ਜਾਣਾ ਸੀ ਬਈ। ਇੱਕ ਤਾਂ ਇੱਥੋਂ ਇੱਕ ਗਿੱਠ ਦੀ ਜਗ੍ਹਾ ਸੀਗੀ ਤੇ ਇੱਕ ਅਰਨ ਮਤਲਬ ਕੁੰਡਾ ਨਹੀਂ ਲੱਗਿਆ ਸੀ ਤੇ ਗੇਟ ਸਹੀ ਤਰੀਕੇ ਨਾਲ ਨਹੀਂ ਲੱਗਦਾ ਸੀ, ਉੱਤੋਂ ਇੱਕ ਗਿੱਠ ਦੀ ਬਿੱਲੀ ਵੜਨ ਦੀ ਜਗ੍ਹਾ ਸੀਗੀ। ਬਸ ਆਹ ਦੋ ਚੀਜ਼ਾਂ ਕਰਕੇ ਯਾਰ ਮੈਂ Kabootar ਫਿਰ ਇੱਥੇ ਯਾਰ ਨਾ ਮੈਂ ਰੱਖੇ ਹੀ ਨਹੀਂ ਗੇ। ਫਿਰ ਮੈਂ ਹੌਲੀ ਹੌਲੀ ਦੋ ਦੋ ਚਾਰ ਚਾਰ ਕਰਦੇ, ਅੱਜ ਵੀਡੀਓ ਵੀ ਲੇਟ ਆਊਗੀ ਜਿਹੜੀ ਇਹ ਤੋਂ ਪਹਿਲਾਂ।
ਅਪਲੋਡ ਕਰਨ ਵਾਲੀ ਪਈ ਆ। ਵੀ ਦੋ ਦੋ ਕਰਦੇ ਕਰਦੇ Kabootar ਸਾਰੇ ਉਧਰ ਸ਼ਿਫਟ ਕਰਤੇ ਆ। ਦੇਖ ਲਓ, ਬਿੱਠਾਂ ਬੁੱਠਾਂ ਜਿਹੀਆਂ ਪਈਆਂ, ਪਰ ਪਰਮਾਤਮਾ ਨੇ ਦਿਮਾਗ ਦੇਤਾ, ਕੰਮ ਵਰਤ ਲਿਆ, ਨਹੀਂ ਤਾਂ ਨੁਕਸਾਨ ਹੋ ਜਾਣਾ ਸੀ। ਠੀਕ ਆ ਬਈ, ਤੇ ਬਾਈ ਥੋੜ੍ਹਾ ਜਿਹਾ ਨਾ ਸੇਫ ਰੱਖਾਂਗੇ Kabootar ਆਪਣੇ, ਕਿਉਂਕਿ ਮਸਾਂ ਜੋੜੇ ਆ ਯਾਰ। ਤੇ ਹੁਣ 4-5 ਦਿਨ ਠਹਿਰ ਕੇ ਨਾ ਵੀ ਇੱਕ ਤਾਂ ਮੈਂ ਰਿਸ਼ਤੇਦਾਰੀ 'ਚ ਜਾਣਾ। ਇੱਕ ਮਿੰਟ ਯਾਰ, ਤਾਲਾ ਕਿੱਥੇ ਆ? ਤਾਲਾ ਇੱਥੇ ਪਿਆ ਸੀਗਾ, ਉਹਦੇ 'ਚ ਚਾਬੀ ਆ। ਇੱਥੇ ਵੀਡੀਓ ਅਪਲੋਡ ਕਰਨ ਤੋਂ ਵੀ ਲੇਟ ਹੋ ਗਏ ਯਾਰ। ਬਈ ਤਾਲਾ ਕਿੱਧਰ ਗਿਆ ਹੁਣ? ਸਾਲੀ ਸਮਝ ਹੀ ਨਹੀਂ ਆਉਂਦੀ ਕਿੱਥੇ ਸਮਾਨ ਕਿਹੜਾ ਕਿੱਥੇ ਪਿਆ। ਇੱਕ ਤਾਂ ਗੰਦ ਪਿਆ ਖੜਾ। ਇੱਕ ਮਿੰਟ ਬਈ ਯਾਰ, ਮੈਂ ਤਾਲਾ ਤੂਲਾ ਲੱਭ ਕੇ ਨਾ, ਇਧਰੋਂ ਕੰਮ ਓਕੇ ਰਿਪੋਰਟ ਕਰਕੇ ਨਾ, ਜਿੰਦਰਾ ਜੁੰਦਰਾ ਲਾ ਕੇ ਤੇ ਫਿਰ ਚੱਲਦੇ ਆ ਘਰਾਂ ਨੂੰ। ਠੀਕ ਆ ਬਈ, ਇੱਕ ਮਿੰਟ ਯਾਰ। Kabootar ਆਪਾਂ ਸਾਰੇ ਤਾੜ ਤੇ ਇੱਧਰਲੇ ਖੁੱਡੇ 'ਚ ਲਿਆਣ ਕੇ ਵਾਪਸ ਪੁੱਠੇ। ਠੀਕ ਹੈ ਜੀ, ਸਮਾਨ ਸਮਾਨ ਸਾਰਾ ਚੱਕ ਲਿਆਂਦਾ ਤੇ ਬਾਕੀ ਹੁਣ ਨੈਕਸਟ ਪਲਾਨਿੰਗ ਤੁਹਾਨੂੰ ਅਗਲੇ ਵਲੌਗ 'ਚ ਦੱਸਾਂਗੇ ਵੀ ਅੱਗੇ ਕੀ ਕਰਨਾ। ਤੇ ਚਲੋ ਹੁਣ ਬਸ ਸੌਂਨੇ ਆ ਯਾਰ, ਥੱਕ ਗਏ। ਗੇਟ ਗੂਟ ਲਾਈਏ ਤੇ ਲੰਮੇ ਪਈਏ, ਤਾਲਾ ਲਾ ਦਈਏ ਕੇਰਾਂ। ਚਾਬੀ ਮੇਰੇ ਕੋਲੇ ਤੋਂ ਅੰਦਰ ਪਈ, ਅੰਦਰ ਰੱਖਤੀ ਮੈਂ ਚਾਬੀ, ਚੱਕ ਲਿਆਵਾਂ ਫਿਰ ਕਰਦਾ। ਲਓ ਜੀ, ਤੇ ਇੱਕ ਚੀਜ਼ ਦਾ ਪਤਾ ਲੱਗ ਗਿਆ ਜੀ ਵੀ ਜਿਹੜੀ ਵੀ ਚੀਜ਼ ਕਰੋ ਸਬਰ ਸਬਰ ਰੱਖੋ ਚੀਜ਼ ਦਾ। ਵੀ ਆਪਾਂ ਕਹਿੰਦੇ ਆ ਵੀ ਹੁਣ ਮੈਂ ਕਾਹਲੀ ਕੀਤੀ ਯਾਰ, ਗੇਟ ਲੱਗ ਗਿਆ, ਬਸ ਹੁਣੇ Kabootar ਛੱਡਦਾ, ਹੁਣੇ Kabootar ਛੱਡਦਾ, ਤੇ ਬਸ ਸਬਰ ਹੁਣ ਜੇ ਮੇਰੇ ਅੰਦਰ ਸਬਰ ਹੁੰਦਾ ਤੇ ਅੱਜ।